ਕੌਡੀ, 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 ਕੌਡੀ।
ਚਾਈਂ ਚਾਈਂ ਆਈਂ ਬਾਹਰ ਵੇ ਮਿੱਤਰਾ ਮੈਂ ਰਾਹ ਭੁੱਲ ਗਈ। ਹਾਏ ਹਾਏ ਹਾਏ। ਹੋਰ ਮਾਰ ਵੇ ਮਿੱਤਰਾ ਮੈਂ ਰਾਹ ਭੁੱਲ ਗਈ। ਓਏ ਪਹਿਲੇ ਚੌਂਕ ਵਿੱਚ ਚੌਕੀਦਾਰ ਖੜਾ ਏ, ਦੂਜੇ ਚੌਂਕ ਵਿੱਚ ਕੋਈ ਬਾਹਰ ਖੜਾ ਏ, ਤੀਜੇ ਚੌਂਕ ਵਿੱਚ ਸਿੱਧੀ ਆ ਨੀ ਮਿੱਤਰਾਂ ਦੇ ਸੀਨੇ ਲੱਗ ਜਾ, ਹੌਲੀ ਜਿਹੀ ਵੰਗ ਛਣਕਾ
ਨੀ ਮਿੱਤਰਾਂ ਦੇ ਸੀਨੇ ਲੱਗ ਜਾ, ਹੌਲੀ ਜਿਹੀ ਵੰਗ ਛਣਕਾ ਨੀ ਮਿੱਤਰਾਂ ਦੇ ਸੀਨੇ ਲੱਗ ਜਾ।
ਅੰਬਾ
ਅੰਬਾ, ਅੰਬਾ। ਉਹ ਕਰਕੇ ਵੀਡੀਓ ਬਣਾਉਣਾ।
ਅੰਬਾ ਹਰਿਆਣਵੀ ਸੁਣ
ਮੇਰੀ ਆਵਾਜ਼ ਵਿੱਚ ਪੂਰੀ ਵਧੀਆ ਦੇਖੀ। ਅੰਬਾ ਸੁਣਾ ਦੇ। ਓਏ ਉੱਠਦੇ ਜੋ ਵੈਲੀ ਰਗ ਰਗ ਦਾ ਪਤਾ, ਨੀ ਕਿਹੜਾ ਕਿੰਨੇ ਜੋਗਾ ਸਾਨੂੰ ਸਭ ਦਾ ਪਤਾ। ਅੱਤ ਦੇ ਸ਼ਿਕਾਰੀ ਮਾਰਾਂ ਸਹਿ ਕੇ ਉੱਠੇ ਨੇ, ਨੀ ਅੱਜ ਨੇ ਉੱਠੇ ਜੱਟ ਨਾਲ ਰਹਿ ਕੇ ਉੱਠੇ ਨੇ। ਨੀ ਜਿਨ੍ਹਾਂ ਨਾਲ ਰੱਖੀ ਅਸੀਂ ਰੱਖੀ ਦਿਲ ਤੋਂ, ਓ ਮਾਰ ਮਾਰ ਪਾਲਿਸ਼ਾਂ ਸਹਾਰੇ ਨੀ ਗਏ। ਨੀ ਅਸੀਂ ਘਾਟੇ ਇੰਨੇ ਖਾਧੇ ਤਾਂ ਵੀ ਘਾਟ ਕੋਈ ਨਾ, ਜੋ ਠੱਗੀ ਜੱਟ ਨਾਲ ਲਾ ਗਏ ਉਹ ਚੁਬਾਰੇ ਨੀ ਪਏ। ਨੀ ਅਸੀਂ ਘਾਟੇ ਇੰਨੇ ਖਾਧੇ ਤਾਂ ਵੀ ਘਾਟ ਕੋਈ ਨਾ, ਜੋ ਠੱਗੀ ਜੱਟ ਨਾਲ ਲਾ ਗਏ ਉਹ ਚੁਬਾਰੇ ਨੀ ਪਏ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ।